ਸ਼ੀਸ਼ੇ ਭੰਨੇ ਪਹਿਲਾਂ ਉਹਨਾਂ ਨੇ?
ਪ- ਪਤਾ ਨਹੀਂ, ਜਦੋਂ ਅਸੀਂ ਬਾਹਰ ਨਿਕਲੇ ਤਾਂ ਅੱਗ ਲੱਗ ਗਈ ਸੀ। ਫਟਫਟ ਦਰਵਾਜ਼ਾ ਤੋੜਿਆ ਤੇ ਅਸੀਂ ਬਾਹਰ ਨੂੰ ਆ ਗਏ ਤੇ ਜਾਨੂੰ ਉਹ ਭੱਜ ਗਏ ਮੁੰਡੇ।
ਨੁਕਸਾਨ ਕੀ ਕੁਛ ਹੋਇਆ ਵਿੱਚ, ਕੀ ਕੁਛ ਸੀਗਾ?
ਸਭ ਤੁਸੀਂ ਦੇਖਿਆ ਹੀ ਹੈ, ਸਾਰਾ ਕੁਝ ਹੀ ਹੋ ਗਿਆ, ਗੱਡੀ ਦਾ ਟੋਟਲ ਹੀ ਹੋ ਗਈ ਲਾਸ ਅੰਦਰੋਂ, ਤੁਸੀਂ ਦੇਖਿਆ, ਆਪ ਹੀ ਦੇਖਿਆ।
ਹਾਂ।
ਪੰਜਾਬ ਸਰਕਾਰ ਵੱਲੋਂ ਭਾਵੇਂ ਸੂਬੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਸੁਧਾਰਨ ਦੇ ਲਈ ਖਾਸ ਉਪਰਾਲੇ ਕੀਤੇ ਜਾ ਰਹੇ ਨੇ, ਜਿਸ ਨੂੰ ਲੈ ਕੇ ਬਦਲੀਆਂ ਦਾ ਦੌਰ ਵੀ ਚੱਲ ਰਿਹਾ ਹੈ, ਪਰ ਇਸ ਸਭ ਦੇ ਬਾਵਜੂਦ ਮਾੜੇ ਅਨਸਰਾਂ ਨੂੰ ਪੁਲਿਸ ਪ੍ਰਸ਼ਾਸਨ ਦਾ ਬਿਲਕੁਲ ਵੀ ਖੌਫ ਨਹੀਂ ਹੈ ਤੇ ਉਹ ਬੇਖੌਫ ਹੋ ਕੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਗੁਰਾਇਆ ਵਿਖੇ, ਜਿੱਥੇ ਕਿ ਸਰਕਾਰੀ ਦਫ਼ਤਰ ਵਿੱਚ ਸਰਕਾਰੀ ਮੁਲਾਜ਼ਮ ਦੀ ਹਾਜ਼ਰੀ ਵਿੱਚ ਖੜੀ ਉਸ ਦੀ ਕਾਰ ਨੂੰ ਸ਼ਰਾਰਤੀ ਅਨਸਰਾਂ ਵੱਲੋਂ ਪੈਟਰੋਲ ਪਾ ਕੇ ਅੱਗ ਲਗਾ ਦਿੱਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮਾਰਕੀਟ ਕਮੇਟੀ ਗੁਰਾਇਆ ਵਿਖੇ ਤਾਇਨਾਤ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਦੁਪਹਿਰ ਤਿੰਨ ਵਜੇ ਦੇ ਕਰੀਬ ਉਹ ਦਫ਼ਤਰ ਵਿਖੇ ਰੋਟੀ ਖਾ ਰਿਹਾ ਸੀ ਤਾਂ ਅਚਾਨਕ ਹੀ ਉਸ ਦੀ ਕਾਰ ਦੇ ਸ਼ੀਸ਼ੇ ਭੰਨਣ ਦੀ ਆਵਾਜ਼ ਸੁਣਾਈ ਦਿੱਤੀ ਤੇ ਜਦੋਂ ਉਹ ਦਫ਼ਤਰ ਦੇ ਬਾਹਰ ਆਉਣ ਲੱਗਾ ਤਾਂ ਸ਼ਰਾਰਤੀ ਅਨਸਰਾਂ ਵੱਲੋਂ ਪਹਿਲਾਂ ਤੋਂ ਹੀ ਦਫ਼ਤਰ ਦਾ ਕੁੰਡਾ ਬਾਹਰੋਂ ਲਗਾਇਆ ਗਿਆ ਸੀ। ਉਨ੍ਹਾਂ ਕਿਹਾ ਕਿ ਜਦੋਂ ਉਸ ਨੇ ਦਰਵਾਜ਼ਾ ਖੋਲ੍ਹ ਕੇ ਬਾਹਰ ਜਾ ਕੇ ਦੇਖਿਆ ਤਾਂ ਸ਼ਰਾਰਤੀ ਅਨਸਰ ਉਸ ਦੀ ਕਾਰ ਨੂੰ ਅੱਗ ਲਗਾ ਕੇ ਫਰਾਰ ਹੋ ਚੁੱਕੇ ਸਨ। ਪੀੜਤ ਅਧਿਕਾਰੀ ਮੁਤਾਬਕ ਉਨ੍ਹਾਂ ਆਲੇ ਦੁਆਲੇ ਦੇ ਲੋਕਾਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ। ਉਨ੍ਹਾਂ ਦੱਸਿਆ ਕਿ ਦੇਖਣ ਵਾਲਿਆਂ ਮੁਤਾਬਕ ਇਸ ਵਾਰਦਾਤ ਨੂੰ ਤਿੰਨ ਤੋਂ ਚਾਰ ਨੌਜਵਾਨਾਂ ਨੇ ਅੰਜਾਮ ਦਿੱਤਾ ਹੈ, ਜਦਕਿ ਉਸ ਦੀ ਕਿਸੇ ਨਾਲ ਕੋਈ ਵੀ ਦੁਸ਼ਮਣੀ ਨਹੀਂ ਹੈ।
ਹੂੰ।
ਅੰਦਰ ਅਸੀਂ ਬੈਠੇ ਸੀ ਤਾਂ ਰੋਟੀ ਖਾਣ ਲੱਗੇ ਸੀ, ਦਫ਼ਤਰ ਬਾਹਰੋਂ ਜਿੰਦਾ ਲਾ ਕੇ ਚਲ ਗਿਆ, ਕੁੰਡਾ ਲਾਤਾ ਬਾਹਰੋਂ। ਜਦੋਂ ਅਸੀਂ ਬਾਹਰ ਨਿਕਲੇ, ਉਹ ਮੁੰਡੇ ਸੀ ਚਾਰ, ਉਹ ਇੱਕਦਮ ਹੀ ਭੱਜ ਗਏ ਸਰ, ਸਾਨੂੰ ਤਾਂ ਪਤਾ ਵੀ ਲੱਗਾ।
ਕਾਹਤੇ ਆਏ, ਕਾਹਤੇ ਸੀ?
ਮੋਟਰਸਾਈਕਲ ਤੇ ਤੁਰ ਕੇ ਤੁਰ ਕੇ ਦੇਖੇ ਜੀ।
ਗੱਡੀ ਇੱਥੇ ਖੜੀ ਸੀ ਤੁਹਾਡੇ?
ਗੱਡੀ ਇੱਥੇ ਹੀ ਖੜੀ ਹੁੰਦੀ, ਗੱਡੀ ਇੱਥੇ ਖੜੀ ਸੀ ਸਰ।
ਸ਼ੀਸ਼ੇ ਭੰਨੇ ਪਹਿਲਾਂ ਉਹਨਾਂ ਨੇ?
ਪ- ਪਤਾ ਨਹੀਂ, ਜਦੋਂ ਅਸੀਂ ਬਾਹਰ ਨਿਕਲੇ ਤਾਂ ਅੱਗ ਲੱਗ ਗਈ ਸੀ। ਫਟਫਟ ਦਰਵਾਜ਼ਾ ਤੋੜਿਆ ਤੇ ਅਸੀਂ ਬਾਹਰ ਨੂੰ ਆ ਗਏ ਤੇ ਜਾਨੂੰ ਉਹ ਭੱਜ ਗਏ ਮੁੰਡੇ।
ਹਾਂ, ਤੁਸੀਂ ਕਹਿੰਦੇ ਜਿੱਦਾਂ ਅ, ਕੋਈ ਦੱਸਦਾ ਸੀ ਤੁਹਾਨੂੰ ਕਿ ਬਾਹਰ ਗੱਡੀ ਭੰਨਦਾ ਪਿਆ ਕੋਈ ਤੁਹਾਡੀ।
ਨਹੀਂ, ਉਹ ਮੁੰਡਾ ਆਪਣਾ ਜਿਹੜਾ ਪਾਣੀ ਪਿਲਾਉਣ ਨੂੰ ਰੱਖਿਆ ਦਫ਼ਤਰ, ਉਹ ਵੀ ਨਾਲ ਹੀ ਸੀ, ਬਾਹਰੋਂ ਕੁੰਡਾ ਲਾਇਆ। ਅਸੀਂ ਫਟਫਟ ਬਾਹਰ ਦਰਵਾਜ਼ਾ ਤੋੜ ਕੇ ਬਾਹਰ ਆਏ, ਜਾਨੂੰ ਸਾਰਾ ਕੁਝ ਅੱਗ ਲੱਗੀ ਸੀ, ਬੁਝਾਈ ਫਿਰ।
ਅੱਛਾ, ਬਾਹਰੋਂ ਮਤਲਬ ਦਫ਼ਤਰ ਨੂੰ ਬਾਹਰੋਂ ਕੁੰਡਾ ਲਾਤਾ ਸੀ ਉਹਨੇ?
ਹਾਂ, ਬਾਹਰੋਂ ਕੁੰਡਾ ਲਾਤਾ ਦਫ਼ਤਰ ਨੂੰ, ਬਾਹਰ ਸਾਡੇ ਦਫ਼ਤਰ ਤੇ ਕੁੰਡਾ ਕੁੰਡਾ ਲਾਤਾ ਸੀਗਾ ਜੀ।
ਸੀਸੀਟੀਵੀ ਕੈਮਰੇ ਵਗੈਰਾ ਵੀ ਕੋਈ ਹੈਗੇ ਇੱਥੇ?
ਨਹੀਂ, ਸਾਡੇ ਦਫ਼ਤਰ ਹੈ ਨਹੀਂ ਸਰ ਸੀਸੀਟੀਵੀ ਕੈਮਰੇ।
ਦੇਖੇ ਵੀ ਇਹ ਮੁੰਡੇ ਕਿਸੇ ਨੇ?
ਨਹੀਂ, ਉਹ ਉਦੋਂ ਦੇਖਿਓ ਮਦਰੇ ਛੋਟੇ ਜਿਹੇ ਕੱਦ ਵਾਲੇ ਸੀਗੇ ਜੀ, ਮੂੰਹ ਬੰਨੇ ਸੀ ਉਹਨਾਂ ਦੇ ਜੀ।
ਹਾਂ। ਹੂੰ।
ਜੀ।
ਕਿਸੇ ਨੇ ਕੋਈ ਆਪਣੀ ਲਾਗ ਡਾਟ ਕੋਈ ਕੀ ਕਾਰਨ ਕੀ ਲੱਗਦਾ ਹੈ?
ਨਹੀਂ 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 ਸਰ, ਜੌਬ ਤੇ ਪਤਾ ਨਹੀਂ ਸਰ, ਮੈਨੂੰ ਤਾਂ ਆਪ ਨੂੰ ਸਾਹਮਣੇ ਆਈ। ਸਾਨੂੰ ਕੀ ਲੋੜ ਹੈ ਇੱਥੇ ਕਿਰਾਇਆ ਲੜਨ ਦੀ ਕਿਸੇ ਨਾਲ ਜਾਂ ਕਿਸੇ ਨਾਲ ਬੈਰ ਪਾਉਣ ਦੀ?
ਹਾਂ।
ਨੌਕਰੀ ਕਰਦੇ ਹੋਏ ਵੀ ਅਸੀਂ ਤਾਂ ਕੰਮ ਕਿਉਂ ਕਰੀਏ?
ਹੂੰ।
ਕੋਈ ਵੀ ਨਹੀਂ ਸਰ ਮੇਰੀ ਇੱਦਾਂ ਲਾਗ ਡਾਟ ਕਿਸੇ ਨਾਲ ਵੀ ਹੈ ਨਹੀਂ, ਨਾ ਪਿੰਡ ਨਾ ਗੁਰਾਇਆ।
ਕਿੰਨੇ ਕਿੰਨੇ ਕੁ ਵਜੇ ਦਾ ਟਾਈਮ? ਹੁਣ ਸਾਢੇ ਤਿੰਨ ਦਾ ਟਾਈਮ ਹੋਇਆ, ਕਿੰਨੇ ਕੁ ਵਜੇ ਦਾ?
ਵੀਹ ਕੁ ਮਿੰਟ ਪਹਿਲੋਂ ਸਰ, ਪੰਦਰਾਂ ਵੀਹ ਮਿੰਟ ਵੱਧ ਤੋਂ ਵੱਧ ਪੰਦਰਾਂ ਵੀਹ ਮਿੰਟ ਪਹਿਲੋਂ ਸਰ।
ਦਿਨ ਦਿਹਾੜੇ ਦਫ਼ਤਰ ਦੇ ਵਿੱਚ ਤੁਸੀਂ ਮੌਜੂਦ ਆ, ਇਸ ਤਰੀਕੇ ਦੇ ਨਾਲ ਗੁੰਡਾਗਰਦੀ ਜਿਹੜੀ ਹੋਈ ਹੈ ਇੱਥੇ ਜਾਂ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੀ ਅੱਗ ਲਾਈ ਗਈ ਹੈ, ਕਿੱਦਾਂ ਦੇਖਦੇ ਹੋ ਤੁਸੀਂ ਇੱਥੇ ਦੇ ਕਾਨੂੰਨ ਵਿਵਸਥਾ, ਕੀ ਦੇਖਦੇ ਇੱਥੇ?
ਜੀ ਸਰ, ਹੁਣ ਤੁਸੀਂ ਆਪ ਹੀ ਦੇਖੋ, ਤੁਹਾਡੇ ਸਾਹਮਣੇ ਹੀ ਹੈ ਜੀ, ਸਰਕਾਰੀ ਦਫ਼ਤਰ ਦੇ ਵਿੱਚ ਆ ਕੇ ਹੁਣ ਅੱਗ ਲਾ ਕੇ ਚਲ ਗਿਆ ਜੀ, ਪਤਾ ਨਹੀਂ ਲੱਗਾ ਸਰ ਉਹਦਾ।
ਮੁਲਾਜ਼ਮ ਵੀ ਆ, ਸੇਵਾ ਕੇਂਦਰ ਵੀ ਨ- ਨੇੜੇ ਆ ਜਿੱਥੇ ਅ, ਆਉਂਦੇ ਜਾਂਦੇ ਲੋਕ, ਫਿਰ ਵੀ ਕੋਈ ਡਰ ਨਹੀਂ ਇੱਥੇ?
ਹਾਂ, ਉਹ ਕੋਈ ਡਰ ਨਹੀਂ ਸਰ ਦੁਨੀਆ ਦਾ, ਪਤਾ ਨਹੀਂ ਸਰ।
ਡ- ਗੱਡੀ ਦੇ ਵਿੱਚ ਅ, ਨੁਕਸਾਨ ਕੀ ਕੁਛ ਹੋਇਆ ਵਿੱਚ, ਕੀ ਕੁਛ ਸੀਗਾ?
ਸਭ ਤੁਸੀਂ ਦੇਖਿਆ ਹੀ ਹੈ, ਸਾਰਾ ਕੁਝ ਹੀ ਲੂਹ ਹੋ ਗਿਆ, ਗੱਡੀ ਦਾ ਟੋਟਲ ਹੀ ਹੋ ਗਈ ਲਾਸ ਅੰਦਰੋਂ, ਤੁਸੀਂ ਦੇਖਿਆ, ਆਪ ਹੀ ਦੇਖਿਆ।
ਹਾਂ।
ਹੋਰ ਕੋਈ ਅ, ਜ਼ਰੂਰੀ ਆਪਣਾ ਸਮਾਨ, ਕਾਗਜ਼ ਕੂਗਜ਼ ਵਿੱਚ?
ਨਹੀਂ ਸਰ, ਪੇਪਰ ਉੱਪਰ ਹੀ ਸੀਗੇ ਗੱਡੀ ਦੇ ਜਾਂ ਆਫਿਸ ਦੇ ਥੋੜ੍ਹੀ ਬਹੁਤੀ ਫਾਈਲਾਂ ਜਿਹੜੀ ਇੰਪੋਰਟੈਂਟ ਹੁੰਦੀਆਂ ਉਹ ਹੀ ਸੀਗੀਆਂ, ਹੋਰ ਤਾਂ ਨਹੀਂ ਸਰ।
ਅੱਛਾ, ਉਹ ਵੀ ਸੜ ਗਈਆਂ ਸਾਰੀਆਂ?
ਸਰ ਸਰ ਸਭ ਐਨ ਸਰ ਸੜ ਗਈ।
ਤੇ ਇਹ ਅੱਗ ਤੇ ਆ- ਆਪੇ ਕਾਬੂ ਪਾਇਆ ਫਿਰ ਪਾਈਪ ਵਗੈਰਾ?
ਸਰ ਆਪ ਹੀ ਆਪ ਹੀ ਪਾ ਨਹੀਂ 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 ਸਰ, ਆਪ ਹੀ ਪਾਣੀ ਉਹ ਆ ਕੇ ਪਾਣੀ ਰੇਤਾ ਪਾ ਕੇ ਬੁਝਾਈ ਅੱਗ ਸਰ ਸਾਰੀ।
ਹੂੰ, ਅੰਦਰ ਦਾ ਤਾਂ ਸਾਰਾ ਨੁਕਸਾਨ ਹੈ, ਡੀ ਅ, ਅੱਗੇ ਇੰਜਨ ਵਗੈਰਾ ਦਾ ਬਚਾਇਆ ਉੱਥੇ ਨਹੀਂ ਪਹੁੰਚੇ?
ਇੰਜਨ ਬਚਾ ਸਰ, ਅੰਦਰ ਸਾਰੀ ਟੋਟਲ ਲਾਸ ਹੋ ਗਈ ਜੀ ਇਹਦੇ।
ਉਧਰ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ D S P D Lakhvir Singh, D S P Phillaur Sarwanjit Singh ਅਤੇ ਫੋਰੈਂਸਿਕ ਦੀ ਟੀਮ ਮੌਕੇ ਤੇ ਪਹੁੰਚੀ, ਜਿਨ੍ਹਾਂ ਨੇ ਪੀੜਤ ਵਿਅਕਤੀ ਦੇ ਬਿਆਨਾਂ ਦੇ ਆਧਾਰ ਤੇ ਗਹਿਰਾਈ ਨਾਲ ਜਾਂਚ ਸ਼ੁਰੂ ਕਰ ਦਿੱਤੀ।